ਦਿਨ ਦਿਹਾੜੇ ਗੋਰੇ ਮੱਤੇ ਵਰਗਿਆਂ ਦੇ ਉੱਤੇ ਸਿਆਸੀ ਸਹਿ ਦੇ ਉੱਤੇ ਜਿਹੜਾ ਵਰਤਾਰਾ ਅਣਮਨੁੱਖੀ ਆ, ਜਿਹਨੂੰ ਜਿੰਨਾ ਵੀ ਨਿੰਦਿਆ ਜਾਵੇ ਓਨਾ ਹੀ ਘੱਟ ਆ।
ਅਮੋਲਕ ਦੀ ਪਹਿਲੀ ਗੱਲ ਨਹੀਂ ਆ, ਜਦੋਂ ਤੋਂ ਇਹ ਆਇਆ MLA ਬਣਿਆ, ਅਸੀਂ ਤਾਂ ਉਦੋਂ ਤੋਂ ਪਿੱਟਦੇ ਆ ਰਹੇ ਆ। ਇਹ ਜਿਹੜਾ ਜਿਵੇਂ ਕਹਿੰਦੇ ਨਾ ਮਾੜਾ ਭਾਂਡਾ ਜਿਹੜਾ ਉਹ ਛੇਤੀ ਉਛਲਦਾ, ਇਹ ਜ਼ਿਆਦਾ ਛਾਲਾਂ ਮਾਰ ਗਏ, ਹੁਣ ਇਹਨਾਂ ਨੂੰ ਸੋਝੀ ਕੁਛ ਨਹੀਂ ਰਿਹਾ। ਜਿਹੋ ਜਿਹੀ ਇਹ ਡਾਂਗ ਫੇਰਦੇ ਆ, ਇਹਨਾਂ ਕੋਲੇ 92 ਪੰਜਾਬ ਦੇ ਵਿੱਚ ਵਰਕਰ ਨਹੀਂ ਰਹਿਣੇ ਜਿਹੋ ਜਿਹੇ ਇਹਨਾਂ ਦੇ ਹਾਲਾਤ ਆ।
ਇਹ ਤਾਂ ਖੂਹ 'ਚ ਡਿੱਗਣ ਵਾਲੀ ਸਰਕਾਰ ਹੈ। ਇਹਨਾਂ ਨੇ ਤਾਂ ਲੋਕ ਦੇ ਸਾਹ ਨਾਸਾਂ 'ਚ ਲਿਆ ਤੇ ਇਹ ਤਾਂ ਮਨ ਚੋਂ ਭੁਲੇਖਾ ਹੀ ਕੱਢ ਦੇਣ, ਛਿੱਤਰ ਪੈਣਗੇ ਇਹਨਾਂ ਤੇ।
ਨੇ ਜਿਹੜਾ ਕਿਰਦਾਰ ਆ ਅਮੋਲਕ ਸਿੰਘ ਦਾ ਜਾਂ ਜਿਹੜਾ ਰੋਲ ਆ, ਉਹ ਦਲਿਤ ਵਿਰੋਧੀ ਹੈਗਾ ਤੇ ਦਲਿਤ ਵਿਰੋਧੀ ਹੀ ਸਾਬਤ ਹੋਈ ਆ, ਦਲਿਤ ਵਿਰੋਧੀ ਸਾਬਤ ਆਮ ਆਦਮੀ ਪਾਰਟੀ ਹੋ ਰਹੀ ਹੈਗੀ।
ਕਿ ਅਸੀਂ ਤੁਹਾਨੂੰ ਧਰਨੇ ਵੀ ਨਹੀਂ ਲਾਉਣ ਦਿਆਂਗੇ, ਅਸੀਂ ਤੁਹਾਨੂੰ ਲੁੱਟਾਂਗੇ ਵੀ, ਬੋਲਣ ਵੀ ਨਹੀਂ ਦਿਆਂਗੇ ਤੇ ਕੁੱਟਾਂਗੇ ਵੀ ਤੇ ਰੋਣ ਵੀ ਨਹੀਂ ਦੇਣਾ। ਇਹ ਜਿਹੜਾ ਧੱਕੇਸ਼ਾਹੀ ਤਾਨਾਸ਼ਾਹੀ ਹੈ ਨਾ ਇੱਥੋਂ ਦੇ MLA ਦੀ।
ਜਿਵੇਂ ਗੋਰੇ ਮੱਤੇ ਦੇ ਕੋਈ ਉਹ ਕ੍ਰਿਮੀਨਲ ਬੰਦਾ ਨਹੀਂ ਸੀ, ਸਿਰਫ ਤੇ ਸਿਰਫ ਉਹਨੇ ਸਾਡੇ ਇਲਾਕੇ ਦਾ ਇੱਥੋਂ ਦਾ ਇਕੱਠ ਰੱਖਿਆ ਸੀ।
ਜਿਹੜੀ ਸਰਕਾਰ ਕਹਿੰਦੀ ਸੀ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਅੱਜ ਉਹੀ ਸਰਕਾਰ ਕੰਮੀਆਂ ਦੇ ਮਗਦੇ ਸੂਰਜਾਂ ਨੂੰ ਛੁਪਾਉਣ ਤੇ ਲੱਗੀ ਹੋਈ ਆ, ਉਹਨਾਂ ਨੂੰ ਡੋਬਣ ਤੇ ਲੱਗੀ ਹੋਈ ਆ।
ਸਵਾਗਤ ਹੈ ਜੀ ਤੁਹਾਡਾ Lok Awaz Tv ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, 2022 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਇਹ ਪ੍ਰਚਾਰ ਕੀਤਾ ਗਿਆ ਸੀ ਕਿ ਸਾਡੀ ਸਰਕਾਰ ਬਣਾ ਦਿਓ, ਨਾ ਤਾਂ ਕੋਈ ਸਾਡੀ ਸਰਕਾਰ ਬਣਨ ਤੇ ਨਜਾਇਜ਼ ਪਰਚੇ ਹੋਣਗੇ ਔਰ ਨਾ ਹੀ ਨਜਾਇਜ਼ ਧੱਕੇ ਹੋਣਗੇ। ਪਰ ਜਦੋਂ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ, ਕੋਈ ਦਿਨ ਅਜਿਹਾ ਪੰਜਾਬ ਦੇ ਵਿੱਚ ਨਹੀਂ ਹੋਏਗਾ ਜਿਹੜਾ ਪੰਜਾਬ ਸਰਕਾਰ ਦੇ ਖਿਲਾਫ ਧਰਨਾ ਪ੍ਰਦਰਸ਼ਨ ਨਹੀਂ ਹੋਇਆ ਹੋਏਗਾ। ਧਰਨੇ ਨੂੰ ਲੈ ਕੇ ਆਮ ਆਦਮੀ ਪਾਰਟੀ ਬਹੁਤ ਸਾਰੇ ਜਿਹੜੇ ਪ੍ਰਚਾਰ ਕਰਦੀ ਹੈ ਵੀ ਸਾਡੀ ਪਾਰਟੀ ਧਰਨਿਆਂ ਚੋਂ ਨਿਕਲੀ ਹੈ, ਪਰ ਇੱਕ ਨੌਜਵਾਨ ਆਮ ਆਦਮੀ ਪਾਰਟੀ ਦੇ ਖਿਲਾਫ ਧਰਨਾ ਲਾਉਣ ਜਾ ਰਿਹਾ ਸੀ। ਉਸ ਨੌਜਵਾਨ ਨੂੰ ਧਰਨੇ ਦੇ ਵਿੱਚੋਂ ਚੁੱਕਿਆ ਜਾਂਦਾ ਹੈ, CIA police ਵੱਲੋਂ ਚੁੱਕਿਆ ਜਾਂਦਾ ਹੈ, ਤਾਂ ਉਸ ਨੌਜਵਾਨ ਤੇ ਤਸ਼ੱਦਦ ਕੀਤਾ ਜਾਂਦਾ ਹੈ। ਇਹ ਸਾਰਾ ਕੁਝ ਕਰਵਾਇਆ ਹੈ ਜੈਤੋ ਵਿਧਾਨ ਸਭਾ ਹਲਕੇ ਦੇ MLA ਅਮੋਲਕ ਸਿੰਘ ਨੇ। ਇਹ ਕਹਿਣਾ ਇਸ ਨੌਜਵਾਨ ਦਾ। ਸਭ ਤੋਂ ਪਹਿਲਾਂ ਨੌਜਵਾਨ ਤੋਂ ਹੀ ਜਾਣਦੇ, ਅੱਜ ਇੱਥੇ ਜੈਤੋ ਦੇ ਵਿੱਚ ਵੱਡਾ ਇਕੱਠ ਕੀਤਾ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ ਇਹ ਇਕੱਠ ਕੀਤਾ ਹੋਇਆ ਹੈ। ਤਾਂ ਖਾਸ ਤੌਰ ਤੇ MLA ਅਮੋਲਕ ਸਿੰਘ ਹੈ, ਉਹਦੇ ਵਿਰੋਧ ਦੇ ਵਿੱਚ ਉਸ MLA ਤੇ ਕਾਰਵਾਈ ਕਰਵਾਉਣ ਨੂੰ ਲੈ ਕੇ ਇਹਨਾਂ ਦੀ ਮੰਗ ਹੈ। ਤਾਂ ਬਾਈ ਹੁਣਾਂ ਨਾਲ ਗੱਲ ਕਰਦੇ ਆ। ਬਾਈ ਜੀ, ਸ਼ੁਰੂਆਤ ਦੇ ਵਿੱਚ ਮੈਂ ਇਹ ਜ਼ਿਕਰ ਕੀਤਾ ਕਿ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਇਹ ਪ੍ਰਚਾਰਿਆ ਜਾਂਦਾ ਸੀ ਕਿ ਸਾਡੀ ਸਰਕਾਰ ਬਣਾ ਦਿਓ, ਸਾਡੀ ਸਰਕਾਰ ਦੇ ਵਿੱਚ ਕਿਸੇ ਕਿਸਮ ਦਾ ਧੱਕਾ ਨਹੀਂ ਹੋਏਗਾ, ਕਿਸੇ ਵੀ ਕਿਸਮ ਦਾ ਧਰਨਾ ਪ੍ਰਦਰਸ਼ਨ ਨਹੀਂ ਹੋਏਗਾ। ਤੁਸੀਂ ਕੀ ਕਹਿਣਾ ਚਾਹੋਗੇ ਕਿ ਧੱਕਾ ਹੋ ਰਿਹਾ ਹੈ ਜਾਂ ਧਰਨੇ ਪ੍ਰਦਰਸ਼ਨ ਉਸੇ ਤਰੀਕੇ ਨਾਲ ਚੱਲ ਰਹੇ ਨੇ?
ਦੇਖੋ, ਧੱਕਾ ਇੱਕ ਤਾਂ ਹੁੰਦਾ ਧੱਕਾ, ਇੱਕ ਹੁੰਦਾ ਪੰਜਾਬ ਬਰਬਾਦ। ਧੱਕਾ ਤਾਂ ਹੁੰਦਾ ਵੀ ਨਾਰਮਲ ਕਿਸੇ ਨੂੰ ਧੱਕਾ ਮਾਰ ਦੇਣਾ। ਦੇਖੋ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਇਹਨਾਂ ਨੇ ਪੰਜਾਬ ਨੂੰ ਬੇੜਾ ਗਰਕ ਕਰਤਾ ਤੇ ਬਰਬਾਦ ਕਰਤਾ ਹੈਗਾ। ਹਾਂਜੀ।
ਅੱਛਾ, ਤੁਹਾਡੇ ਨਾਲ ਕਿਹੋ ਜਿਹਾ ਧੱਕਾ ਹੋਇਆ ਜੀ?
ਦੇਖੋ, ਅਸੀਂ ਦੱਸ ਹੀ ਚੁੱਕੇ ਹਾਂ ਤੁਹਾਨੂੰ ਪਹਿਲਾਂ ਵੀ ਵੀ ਇੱਥੇ ਲੋਕਾਂ ਦੀਆਂ, ਛੋਟੇ ਕਿਸਾਨਾਂ ਤੇ ਮਜ਼ਦੂਰਾਂ ਦੀਆਂ ਜਿਹੜੀਆਂ ਭਖਦੀਆਂ ਮੰਗਾਂ, ਹੱਕੀ ਮੰਗਾਂ ਨੂੰ ਲੈ ਕੇ ਅਕਸਰ ਹੀ ਅਸੀਂ ਜਿਹੜੇ ਧਰਨੇ ਮੁਜ਼ਾਹਰੇ ਕਰਦੇ ਰਹਿੰਦੇ ਹਾਂ। ਤੇ ਪਿਛਲੇ ਦਿਨੀ ਅਮੋਲਕ ਸਿੰਘ ਦੇ ਕਹਿਣ ਤੇ ਬਹੁਤ ਜ਼ਿਆਦਾ ਜਿਹੜਾ ਸੀਆਈ ਤੇ ਜੈਤੋ ਦਾ ਰਜੇਸ਼ ਕੁਮਾਰ ਤੇ ਸੁਖਦੀਪ ਸਿੰਘ ਜਿਹੜਾ ਡੀਐਸਪੀ ਆ, ਇਹਦੇ ਕਹਿਣ ਤੇ ਮੇਰੇ ਤੇ ਤਸ਼ੱਦਦ ਹੋਇਆ। ਉਸ ਤੇ ਕਿਸਾਨਾਂ ਤੇ ਮਜ਼ਦੂਰਾਂ, ਦਲਿਤ ਜਥੇਬੰਦੀਆਂ, ਹੋਰ ਬਹੁਤ ਸਾਰੀਆਂ ਭਰਾਤਰੀ ਜਥੇਬੰਦੀਆਂ ਵੱਲੋਂ ਐਕਸ਼ਨ ਕਮੇਟੀ ਬਣੀ ਆ। ਮੈਂ ਇਹਦੇ ਤੇ ਬਾਹਲੀ ਕਿੰਤੂ ਪਰੰਤੂ ਨਹੀਂ ਕਰੂੰਗਾ ਵੀ ਅਸੀਂ ਆਹ ਕਰਨਾ, ਆਹ ਕਰਨਾ। ਮੇਰੇ ਵੱਲੋਂ ਜੋ ਐਕਸ਼ਨ ਕਮੇਟੀ ਫੈਸਲਾ ਲਊਗੀ ਜਾਂ ਕਰੂਗੀ, ਉਹ ਸਾਨੂੰ ਮਨਜ਼ੂਰ ਹੈ ਜੀ। ਜੀ।
ਬਿਲਕੁਲ ਜੀ, ਇੱਥੇ ਵੱਖੋ ਵੱਖਰੀਆਂ ਜਥੇਬੰਦੀਆਂ ਨੇ ਇਸ ਨੌਜਵਾਨ ਦੇ ਹੱਕ ਦੇ ਵਿੱਚ ਉਤਰੀਆਂ ਨੇ। ਸਿੱਧੇ ਤੌਰ ਤੇ ਇਹਨਾਂ ਦਾ ਇਹੀ ਕਹਿਣਾ ਹੈ ਕਿ ਵਿਧਾਨ ਸਭਾ ਹਲਕਾ ਜੈਤੋ ਦੇ ਜਿਹੜੇ MLA ਨੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਬਾਈ ਜੀ, ਅੱਜ ਤੁਸੀਂ ਇਸ ਨੌਜਵਾਨ ਦੇ ਹੱਕ ਦੇ ਵਿੱਚ ਆਏ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਇਕੱਲੇ ਗੋਰੇ ਦੇ ਹੱਕ 'ਚ ਨਹੀਂ ਆਏ। ਅਸੀਂ ਸਮਝਦੇ ਹਾਂ ਵੀ ਗੋਰੇ ਤੇ ਤਸ਼ੱਦਦ ਕਰਨਾ ਇਹ, ਕਿਉਂਕਿ ਗੋਰਾ ਕੋਈ ਟੈਰਰਿਸਟ ਨਹੀਂ ਹੈਗਾ। ਜਿਸ ਤਰ੍ਹਾਂ ਦਾ ਤਸ਼ੱਦਦ ਗੋਰੇ ਤੇ ਕੀਤਾ ਗਿਆ, ਸਾਰੀਆਂ ਹੀ ਸਰਕਾਰਾਂ ਆਪਣੇ ਵਿਰੋਧੀਆਂ ਤੇ ਪਰਚੇ ਪਾਉਂਦੀਆਂ ਨੇ, ਜੇਲ੍ਹਾਂ 'ਚ ਸੁੱਟਦੀਆਂ ਨੇ, ਪਰ ਗੋਰੇ ਤਾਂ ਇੱਕ ਧਰਨਾ ਲਾਉਣ ਦਾ ਐਸਡੀਐਮ ਦੇ ਖਿਲਾਫ, ਇਹ ਵੀ ਇਸ ਕਰਕੇ ਕਿ ਤੁਸੀਂ ਭਾਈ ਜਿਹੜਾ ਮਜ਼ਦੂਰਾਂ ਦੇ, ਕਿਸਾਨਾਂ ਦੇ ਹੱਕ ਖਾ ਰਹੇ ਹੋ, ਉਸ ਦੀ ਆਵਾਜ਼ ਨੂੰ ਲੈ ਕੇ ਉਠਾਉਣਾ, ਔਰ ਉਸ ਤੇ ਜਿਹੜਾ ਇੱਥੋਂ ਦਾ MLA ਅਮੋਲਕ ਸਿੰਘ, ਉਹਦਾ ਇੰਨਾ ਔਖੇ ਹੋ ਜਾਣਾ ਕਿ ਉਹਦੇ ਆਖੇ ਲੱਗ ਕੇ ਇੱਥੋਂ ਦਾ ਡੀਐਸਪੀ ਤੇ ਸੀਏ ਸਟਾਫ ਵਾਲੇ ਐਸਐਚਓ ਸਾਹਿਬ ਇੰਨਾ ਕੁ ਤਸ਼ੱਦਦ ਕਰਦੇ, ਅਣਮਨੁੱਖੀ ਤਸ਼ੱਦਦ ਜਿਹੜਾ ਕਿਸੇ ਟੈਰਰਿਸਟ ਦੇ ਨਾਲ ਕੀਤਾ ਜਾਂਦਾ, ਕਿਸੇ ਅੱਤਵਾਦੀ ਦੇ ਨਾਲ ਕੀਤਾ ਜਾਂਦਾ, ਜਿਹੜਾ ਕਿ ਉਹ ਵੀ ਮਨੁੱਖੀ ਅਧਿਕਾਰਾਂ ਦੀ ਉਲੰਘਣਾ। ਤਾਂ ਇੱਥੋਂ ਸਪਸ਼ਟ ਹੈ ਕਿ ਜਿਹੜਾ ਸਾਡਾ ਸੰਵਿਧਾਨਿਕ ਹੱਕ ਹੈ, ਸਾਡੀ ਚੁਣੀ ਹੋਈ ਸਰਕਾਰ ਦੇ ਔਰ ਸਾਡੇ ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਨੇ ਉਹਨਾਂ ਦੇ ਖਿਲਾਫ ਰੋਸ ਪ੍ਰਦਰਸ਼ਨ ਜ਼ਾਹਰ ਕਰਨ ਦਾ ਜਿਹੜਾ ਹੱਕ ਹੈ ਲੋਕਾਂ ਦਾ, ਉਸ ਹੱਕ ਨੂੰ ਸਿੱਧੀ ਵੰਗਾਰ ਹੈ ਕਿ ਅਸੀਂ ਤੁਹਾਨੂੰ ਧਰਨੇ ਵੀ ਨਹੀਂ ਲਾਉਣ ਦਿਆਂਗੇ, ਅਸੀਂ ਤੁਹਾਨੂੰ ਲੁੱਟਾਂਗੇ ਵੀ, ਬੋਲਣ ਵੀ ਨਹੀਂ ਦਿਆਂਗੇ ਤੇ ਕੁੱਟਾਂਗੇ ਵੀ ਤੇ ਰੋਣ ਵੀ ਨਹੀਂ ਦੇਣਾ। ਇਹ ਜਿਹੜਾ ਧੱਕੇਸ਼ਾਹੀ, ਤਾਨਾਸ਼ਾਹੀ ਹੈ ਨਾ ਇੱਥੋਂ ਦੇ MLA ਦੀ, ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਔਰ ਪ੍ਰਸ਼ਾਸਨਿਕ ਢਾਂਚੇ ਦੀ, ਉਹ ਚਾਹੇ ਐਸਡੀਐਮ ਹੋਵੇ, ਚਾਹੇ ਡੀਐਸਪੀ ਹੋਵੇ, ਚਾਹੇ ਐਸਐਚਓ ਹੋਵੇ, ਉਹ ਸਾਡੀ ਉਸ ਵੰਗਾਰ ਨੂੰ ਲੈ ਕੇ ਅਸੀਂ ਅੱਜ ਗੋਰਾ ਮੱਤਾ ਪਲੱਸ ਜਿੰਨੇ ਵੀ ਲੋਕ ਜਿਹੜੇ ਲੋਕ ਜਮਹੂਰੀ ਹੱਕਾਂ ਲਈ ਲੜਦੇ ਨੇ, ਉਹਨਾਂ ਸਾਰਿਆਂ ਦੀ ਆਵਾਜ਼ ਨੂੰ ਚੱਕਣ ਦੇ ਲਈ ਅੱਜ ਇਕੱਠੇ ਹੋਏ ਆ। ਐਕਸ਼ਨ ਕਮੇਟੀ ਬਣੀ ਹੈ, ਉਹਦੇ ਵਿੱਚ ਸਾਡੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਵੀ ਸ਼ਾਮਲ ਹੈ ਜੀ।
ਅੱਛਾ, ਧਰਨਿਆਂ ਚੋਂ ਨਿਕਲੀ ਆਮ ਆਦਮੀ ਪਾਰਟੀ ਨੂੰ ਹੁਣ ਧਰਨੇ ਕਿਉਂ ਮਤਲਬ ਉਠਵਾਉਣੇ ਪੈਂਦੇ ਆ, ਜਾਂ ਧਰਨੇ ਲਾਉਣ ਵਾਲੇ ਲੋਕਾਂ ਨੂੰ ਕਿਉਂ ਗ੍ਰਿਫਤਾਰ ਕਰਨਾ ਪੈ ਰਿਹਾ, ਜਾਂ ਇਹਨਾਂ ਤੇ ਤਸ਼ੱਦਦ ਕਿਉਂ ਕਰਨਾ ਪੈ ਰਿਹਾ ਜੀ?
ਦੇਖੋ, ਧਰਨਿਆਂ ਚੋਂ ਪਾਰਟੀ ਨਹੀਂ ਨਿਕਲੀ। ਇਹਨਾਂ ਨੇ ਢਕਵੰਜ ਕੀਤੇ ਸੀ ਜਦੋਂ ਕਹਿੰਦੇ ਸੀ ਲੋਕਪਾਲ ਬਿੱਲ ਬਣਾਵਾਂਗੇ, ਸਵਰਾਜ ਲਿਆਵਾਂਗੇ, ਉਹਦੇ ਚੋਂ ਪਾਰਟੀ ਨਿਕਲੀ। ਉਹ ਇਹਨਾਂ ਦਾ ਇੱਕ ਪੂਰਾ ਪੋਲੀਟੀਕਲ ਸਟੰਟ ਸੀ ਧਰਨਿਆਂ ਦਾ। ਹੁਣ ਆਪਾਂ ਸਾਰੇ ਧਰਨੇ ਲਾਉਨੇ ਆ, ਧਰਨੇ ਤੁਸੀਂ ਰੋਜ਼ ਜਾਂਦੇ, ਆਪਾਂ ਤਾਂ ਕਹਿੰਦੇ ਪੋਲੀਟੀਕਲ ਚੀਜ਼ਾਂ ਦੂਰ ਰਹਿਣੀਆਂ ਚਾਹੀਦੀਆਂ ਇਹਨਾਂ ਧਰਨਿਆਂ ਤੋਂ, ਪਰ ਉਹ ਸਿਰਫ ਧਰਨਿਆਂ ਦਾ ਸਹਾਰਾ ਲੈ ਕੇ ਉਹਦਾ ਹਵਾ ਜਿਹੜੀ ਬਣੀ ਸੀ, ਲੋਕ ਅੱਕੇ ਹੋਏ ਸੀ ਅਕਾਲੀਆਂ ਤੋਂ, ਕਾਂਗਰਸੀਆਂ ਤੋਂ, ਬੀਜੇਪੀ ਤੋਂ, ਜਿੰਨੀਆਂ ਵੀ ਪਹਿਲਾਂ ਪਾਰਟੀਆਂ ਨੇ ਸ਼ਾਸਨ ਕੀਤੇ ਆ, ਤਾਂ ਉਹਦੇ ਚੋਂ ਆ ਕੇ ਇਹਨਾਂ ਨੇ ਇੱਕ ਬੜਾ ਲੁਭਾਣਾ ਜਿਹਾ ਨਾਅਰਾ ਦੇਤਾ, ਇੱਕ ਮੌਕਾ ਕੇਜਰੀਵਾਲ ਨੂੰ, ਭਗਵੰਤ ਮਾਨ ਨੂੰ, ਔਰ ਅਸੀਂ ਬਦਲਾਅ ਕਰਾਂਗੇ। ਅਸੀਂ ਧਰਨੇ ਸਾਡੇ ਲਾਉਣ ਦੀ ਲੋੜ ਨਹੀਂ ਪਊਗੀ, ਅਸੀਂ ਨੌਕਰੀਆਂ ਦੇਵਾਂਗੇ, ਅਸੀਂ ਆਹ ਕਰਾਂਗੇ, ਕਰਜ਼ ਮਾਫੀ ਕਰਾਂਗੇ, 1000 ਰੁਪਈਆ ਔਰਤਾਂ ਨੂੰ ਦੇਵਾਂਗੇ, ਬਿਜਲੀ 600 ਯੂਨਿਟ ਕਰਾਂਗੇ। ਉਹ ਸਾਰੇ ਵਾਅਦੇ ਲਾਰੇ ਜਿਹੜੇ ਨਾਲ ਲਾਏ, ਉਹਦੇ 'ਚ ਲੋਕ ਆ ਗਏ ਤੇ ਲੋਕ ਆ ਗਏ ਤਾਂ ਉਹਦੇ 'ਚ ਲੋਕ ਠੱਗੇ ਗਏ। ਹੁਣ ਜਦੋਂ ਇਹ ਸੱਤਾ ਤੇ ਬਹਿ ਗਏ ਆ, ਕਿਉਂਕਿ ਇਹ ਉਸ ਬੱਸ ਤੇ ਬੈਠੇ ਆ ਜਿਹੜੀ ਬਦਲ ਨਹੀਂ ਸਕਦੀ, ਜਿਹੜੀ ਜਿਉਂ ਦੀ ਤਿਉਂ ਅੰਗਰੇਜ਼ਾਂ ਵੇਲੇ ਤੋਂ ਚੱਲੀ ਆ ਰਹੀ, ਤਾਂ ਇਹਨਾਂ ਨੇ ਵੀ ਉਹੀ ਮੋਦੀ ਪਾਲਿਸੀ ਲੈ ਕੇ ਵੀ ਜਿਹੜੇ ਵੋਟਾਂ ਤੋਂ ਪਹਿਲਾਂ ਵਾਅਦੇ ਸੀ ਉਹ ਸਿਰਫ ਚੁਣਾਵੀ ਜੁਮਲੇ ਸੀ। ਸੋ ਹੁਣ ਅਸੀਂ ਸੱਤਾ ਤੇ ਬੈਠੇ, ਅਸੀਂ ਵੀ ਉਹੀ ਕੁਝ ਕਰਨਾ ਜੋ ਪੁਰਾਣਿਆਂ ਨੇ ਪਹਿਲਾਂ ਨੇ ਕੀਤਾ।
ਭਗਵੰਤ ਮਾਨ ਸਾਹਿਬ ਕਹਿੰਦੇ ਸਾਡੇ MLA ਬੜੇ ਚੰਗੇ ਕੰਮ ਕਰ ਰਹੇ ਨੇ, MLA ਅਮੋਲਕ ਸਿੰਘ ਚੰਗੇ ਕੰਮ ਨਹੀਂ ਕਰ ਰਹੇ ਜੀ?
ਦੇਖੋ ਜੀ, ਕੋਈ MLA, ਕੋਈ ਇਹਨਾਂ ਦਾ ਮੰਤਰੀ ਕਿਸੇ ਕਣਕ ਦੇ ਘੁਟਾਲੇ 'ਚ ਫਸ ਰਿਹਾ, ਕੋਈ ਹੋਰ ਘੁਟਾਲਿਆਂ 'ਚ ਫਸ ਰਿਹਾ। ਆ ਨਰਿੰਦਰ ਕੌਰ ਭਰਾਜ ਦੀ ਕੱਲ੍ਹ ਵੀਡੀਓ ਆਈ ਸੀ, ਟਰੱਕ ਯੂਨੀਅਨ ਦੇ ਨਾਂ ਤੇ 55 ਲੱਖ ਲਿਆ। ਆ ਅਮੋਲਕ ਸਿੰਘ ਦੀਆਂ ਕਰਤੂਤਾਂ ਵੇਖਦੇ ਆ। ਇੱਧਰ ਨਾਲ ਗਵਾਂਢੀ ਜਿਹੜਾ ਹਲਕਾ ਹੈ ਰਾਮਪੁਰਾ, ਜਿੱਥੋਂ ਦਾ MLA Balkar Sidhu ਹੈ, ਜਿਨ੍ਹਾਂ ਨੇ ਤੁਹਾਡੇ ਚੈਨਲ ਤੇ ਵੀ ਪਰਚਾ ਕਰਾਇਆ, ਉਹਨਾਂ ਦੇ ਇੱਕ ਆਡੀਓ ਵਾਇਰਲ ਹੋ ਰਹੀ, ਆਪਣੇ ਹੀ ਵਰਕਰਾਂ ਦੇ, ਆਪਣੇ ਹੀ ਕਾਰਕੁਨਾਂ ਦੀਆਂ ਧੀਆਂ ਭੈਣਾਂ ਜਾਂ ਉਹਨਾਂ ਦੀਆਂ ਪਤਨੀਆਂ ਬਾਰੇ ਉਹ ਇੰਨੇ ਅਸ਼ਲੀਲ ਸ਼ਬਦ ਬੋਲ ਰਿਹਾ। ਤਾਂ ਇਹ ਇਹਨਾਂ ਦੇ ਕਿਰਦਾਰ ਹੈਗੇ ਨੇ MLA ਦੇ। ਔਰ ਇਹ ਲੋਕ ਜਿਹੜੇ ਭੁੱਖੇ, ਬਿਲਕੁਲ ਸਿਆਸਤ ਦੇ ਭੁੱਖੇ ਸੀ, ਜਿਨ੍ਹਾਂ ਨੂੰ ਕਿਤੇ ਕੋਈ ਜਗ੍ਹਾ ਨਹੀਂ ਮਿਲੀ, ਉਹਨਾਂ ਨੇ ਇਸ ਵਾਰੀ ਦਾਅ ਲੱਗ ਗਿਆ ਤੇ ਜਦੋਂ ਦਾਅ ਲੱਗ ਗਿਆ ਤਾਂ ਆਪਣੇ ਆਪ ਹੀ ਰੱਬ ਬਣ ਬੈਠੇ ਨੇ ਵੀ ਅਸੀਂ ਹੁਣ ਜੋ ਮਰਜ਼ੀ ਕਰਾਂਗੇ, ਸਾਨੂੰ ਪੁੱਛਣ ਵਾਲਾ ਕਿਹੜਾ ਜੀ।
ਬਿਲਕੁਲ ਦੋਸਤੋ, ਸਟੇਜਾਂ ਤੋਂ ਜਿਹੜੀ ਗੱਲ ਪ੍ਰਚਾਰੀ ਜਾਂਦੀ ਹੈ ਉਹ ਕੋਈ ਹੋਰ ਹੈ, ਪਰ ਜ਼ਮੀਨੀ ਹਕੀਕਤ ਤੇ ਗਰਾਊਂਡ ਜ਼ੀਰੋ ਤੇ ਗੱਲਬਾਤ ਹੋਰ ਹੈ, ਕਿਉਂਕਿ ਭਗਵੰਤ ਸਿੰਘ ਮਾਨ ਕਹਿੰਦੇ ਨੇ ਵੀ ਭਾਈ ਸਾਡੀ ਸਰਕਾਰ ਦੇ ਰਾਜ ਦੇ ਵਿੱਚ ਪੰਜਾਬ ਦੇ ਲੋਕ ਬਹੁਤ ਖੁਸ਼ ਨੇ, ਪਰ ਜ਼ਮੀਨੀ ਹਾਲਾਤ ਜਾਂ ਗਰਾਊਂਡ ਜ਼ੀਰੋ ਤੇ ਲੋਕ ਕਿਤੇ ਖੁਸ਼ ਨਹੀਂ ਨਜ਼ਰ ਆ ਰਹੇ। ਲੋਕਾਂ ਤੋਂ ਜਾਣਦੇ, ਭਗਵੰਤ ਮਾਨ ਸਰਕਾਰ ਤੋਂ ਖੁਸ਼ ਹੋ ਜੀ?
ਭਗਵੰਤ ਮਾਨ ਸਰਕਾਰ ਤੋਂ ਜੇ ਤੁਸੀਂ ਹੋਰ ਜ਼ਿਆਦਾ ਸਪਸ਼ਟ ਕਰਨਾ ਤਾਂ ਚੰਦਭਾਨ ਦੇ ਲੋਕਾਂ ਨੂੰ ਪੁੱਛ ਲਓ ਜਾ ਕੇ। ਜੇ ਜ਼ਿਆਦਾ ਸਪਸ਼ਟ ਕਰਨਾ ਤਾਂ ਅੱਜ ਗੋਰਾ ਮੱਤਾ ਇਹਦੀ ਉਦਾਹਰਨ ਆ। ਗੋਰਾ ਮੱਤਾ ਜਿਹੜੀ ਸਰਕਾਰ ਕਹਿੰਦੀ ਸੀ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਅੱਜ ਉਹੀ ਸਰਕਾਰ ਕੰਮੀਆਂ ਦੇ ਮਗਦੇ ਸੂਰਜਾਂ ਨੂੰ ਛੁਪਾਉਣ ਤੇ ਲੱਗੀ ਹੋਈ ਆ, ਉਹਨਾਂ ਨੂੰ ਡੋਬਣ ਤੇ ਲੱਗੀ ਹੋਈ ਆ। ਗੋਰਾ ਮੱਤਾ ਕੰਮੀਆਂ ਦੇ ਵਿਹੜੇ ਦਾ ਮਗਦਾ ਸੂਰਜ ਆ ਤੇ ਆਮ ਆਦਮੀ ਪਾਰਟੀ ਜਿਹੜੀ ਕਹਿੰਦੀ ਹੈ ਕਿ ਅਸੀਂ ਆਮ ਆ।
ਮਤਲਬ ਦਲਿਤਾਂ ਨਾਲ ਧੱਕਾ ਹੋ ਰਿਹਾ ਜੀ?
ਬਹੁਤ ਵੱਡੀ ਪੱਧਰ ਤੇ ਧੱਕਾ ਹੋ ਰਿਹਾ।
ਸਾਡੇ MLA ਸਾਹਿਬ ਹੀ ਦਲਿਤ ਆ ਜੀ, ਉਹ ਕਹਿੰਦੇ ਦਲਿਤ ਪਰਿਵਾਰ ਨਾਲ ਸੰਬੰਧ ਰੱਖਦੇ ਨੇ।
ਦਲਿਤ ਪਰਿਵਾਰਾਂ ਨਾਲ ਸੰਬੰਧ ਰੱਖਦੇ ਨੇ, ਪਰ ਉਹਨਾਂ ਦੀ ਮਾਨਸਿਕਤਾ ਦਲਿਤਾਂ ਵਿਰੋਧੀ ਆ, ਦਲਿਤ ਵਿਰੋਧੀ ਸਾਬਤ ਹੋ ਗਈ ਆ। ਦਾਨ ਸਿੰਘ ਵਾਲਾ ਪਿੰਡ ਆ ਨਾਲ ਹੀ ਬਠਿੰਡੇ ਜ਼ਿਲ੍ਹੇ ਦਾ, ਆ ਚੰਦ ਭਾਣ ਆ, ਗੋਰਾ ਮੱਤਾ, ਇਹਦੇ ਵਿੱਚ ਜਿੰਨੇ ਵੀ MLA ਅਮੋਲਕ ਸਿੰਘ ਨੇ ਜਿਹੜਾ ਕਿਰਦਾਰ ਅਮੋਲਕ ਸਿੰਘ ਦਾ ਜਾਂ ਜਿਹੜਾ ਰੋਲ ਆ ਉਹ ਦਲਿਤ ਵਿਰੋਧੀ ਹੈਗਾ ਤੇ ਦਲਿਤ ਵਿਰੋਧੀ ਹੀ ਸਾਬਤ ਹੋਈ ਆ। ਦਲਿਤ ਵਿਰੋਧੀ ਸਾਬਤ ਆਮ ਆਦਮੀ ਪਾਰਟੀ ਹੋ ਰਹੀ ਹੈਗੀ, ਕਿਉਂਕਿ ਜਿਹੜੇ ਕਹਿੰਦੇ ਸੀ ਕਿ ਸਾਡੇ ਕੋਲ ਤਾਂ ਵੱਡੀਆਂ ਪਲੈਨਿੰਗਾਂ ਜੀ, ਅੰਗਰੇਜ਼ ਸਾਡੇ ਤੋਂ ਨੌਕਰੀਆਂ ਮੰਗਿਆ ਕਰਨਗੇ ਬਾਹਰੋਂ ਆ ਕੇ, ਪਰ ਅੱਜ ਸਾਡੇ ਪੰਜਾਬ ਦਾ ਉਹ ਹਾਲ ਹੋ ਗਿਆ, ਜਿਹੜੇ ਲੋਕ ਆਪਦੇ ਰੁਜ਼ਗਾਰ ਲਈ ਬਾਹਰ ਗਏ ਸੀ ਉਹ ਵੀ ਇੱਧਰ ਆ ਰਹੇ ਆ। ਤੇ ਜਿਹੜੇ ਕਹਿੰਦੇ ਸੀ ਧਰਨਿਆਂ ਲਾਉਣ ਦੀ ਲੋੜ ਨਹੀਂ ਪੈਣੀ, ਹਰ ਥਾਂ ਧਰਨੇ ਲੱਗ ਰਹੇ ਨੇ, ਹਰ ਜਗ੍ਹਾ ਧਰਨੇ ਲੱਗ ਰਹੇ ਨੇ। ਹਰ ਵਰਗ ਆਮ ਆਦਮੀ ਪਾਰਟੀ ਤੋਂ ਦੁਖੀ ਆ। ਜਿਹੜੇ ਕਹਿੰਦੇ ਸੀ ਇਨਕਲਾਬ ਕਰਨਾ ਵਾ, ਉਹ ਜਿਹੜਾ ਇਨਕਲਾਬ ਆਮ ਆਦਮੀ ਪਾਰਟੀ ਕਰ ਰਹੀ ਆ, ਉਹਦੇ ਤੋਂ ਹਰ ਵਰਗ ਇੰਨਾ ਦੁਖੀ ਹੋ ਗਿਆ। ਤੇ ਮੁੱਖ ਮੰਤਰੀ ਆ ਜਿਹੜਾ ਉਹ ਸਿਰਫ ਚੁਟਕਲੇਬਾਜ਼ ਸਾਬਤ ਹੋਇਆਗਾ। ਚੁਟਕਲਿਆਂ ਨਾਲ ਸਰਕਾਰ ਚਲਾਉਣ ਦੀ ਗੱਲ ਕਰ ਰਹੇ ਆ, ਉਹ ਚੁਟਕਲਿਆਂ ਨਾਲ ਸਰਕਾਰਾਂ ਨਹੀਂ ਚੱਲਦੀਆਂ। ਤੇ ਇਨਕਲਾਬ ਦੀ ਜਿਹੜੀ ਉਹ ਪਰਿਭਾਸ਼ਾ ਦੇ ਰਹੇ ਆ, ਪੱਗ ਬੰਨ੍ਹਣ ਨਾਲ, ਭਗਤ ਸਿੰਘ ਦੇ ਪੱਗ ਬੰਨ੍ਹਣ ਨਾਲ ਇਨਕਲਾਬ ਨਹੀਂ ਆਉਂਦਾ ਹੈਗਾ, ਭਗਤ ਸਿੰਘ ਦੇ ਪਿੰਡ ਜਾ ਕੇ ਸਹੁੰ ਖਾਣ ਨਾਲ ਇਨਕਲਾਬ ਨਹੀਂ ਆਉਂਦਾ ਹੈਗਾ।
ਤੇ ਲੜਾਈ, ਲੰਬੀ ਲੜਾਈ ਲੜਨੀ ਪੈਂਦੀ ਹੈ ਇਨਕਲਾਬ ਲਈ। ਇਨਕਲਾਬ ਕਰਨ ਵਾਸਤੇ ਇੱਕ ਜਿਹੜੀ ਤਾਨਾਸ਼ਾਹੀ ਜਮਾਤ ਆ, ਉਹਦੇ ਨਾਲ ਟੱਕਰ ਲੈਣੀ ਪੈਂਦੀ ਆ, ਫੇਰ ਸਿਸਟਮ ਬਦਲਣਾ ਪੈਂਦਾ। ਸਿਸਟਮ ਬਦਲ ਕੇ ਲੋਕਾਂ ਦਾ ਰਾਜ ਆਉਂਦਾ ਹੈਗਾ। ਤੇ
ਕਹਿੰਦੇ 70 75 ਸਾਲ ਵਾਲਾ ਹੀ ਸਿਸਟਮ 2-2.5 ਸਾਲਾਂ 'ਚ ਬਦਲ ਦਿੱਤਾ ਹੈ ਜੀ।
ਜਦੋਂ ਸੱਤਾ ਤੇ ਆਉਣ ਤੋਂ ਪਹਿਲਾਂ ਉਹ ਚੁਟਕੀਆਂ ਨਾਲ ਮਸਲੇ ਹੱਲ ਕਰਦੇ ਸੀ, ਚੁਟਕੀਆਂ ਨਾਲ MSP 2.5-5 ਮਿੰਟਾਂ ਦੇ ਵਿੱਚ। ਉਹ ਕਹਿੰਦੇ ਸੱਤਾ ਦਿਓ ਜੀ, MSP ਕਿਸਾਨਾਂ ਦੀ 5 ਮਿੰਟਾਂ 'ਚ, ਬੇਰੁਜ਼ਗਾਰੀ 5 ਮਿੰਟਾਂ 'ਚ ਹੱਲ ਕਰਾਂਗੇ, ਨਸ਼ੇ ਇੱਕ ਹਾਂ 4 ਦਿਨਾਂ 'ਚ। ਪਰ ਇਹ ਸਾਰੇ ਜੁਮਲੇ ਸੀ। ਜਦੋਂ ਉਹਨਾਂ ਨੂੰ ਇਹ ਪਤਾ ਸੀ ਕਿ 72 ਸਾਲ ਤੋਂ ਜਿਹੜਾ ਸਿਸਟਮ ਜਰਜਰਾ ਹੋ ਚੁੱਕਿਆ, ਸਿਸਟਮ ਖਰਾਬ ਹੋ ਗਿਆ, ਫਿਰ ਉਹਨਾਂ ਨੂੰ ਪਤਾ ਹੀ ਸੀ ਵੀ 5 ਸਾਲਾਂ 'ਚ ਅਸੀਂ ਕਿਵੇਂ ਠੀਕ ਕਰਾਂਗੇ।
ਅੱਛਾ, ਅਮੋਲਕ ਸਿੰਘ 2022 ਦੀਆਂ ਚੋਣਾਂ ਤੋਂ ਪਹਿਲਾਂ ਦਲਿਤਾਂ ਦੀ ਗੱਲ ਕਰਦੇ ਸੀਗੇ ਜੀ?
ਸਾਡੇ ਧਿਆਨ 'ਚ ਤਾਂ ਹੈ ਨਹੀਂ ਵੀ ਦਲਿਤਾਂ ਦੀ ਗੱਲ ਕਰਦੇ ਸੀ, ਕਿਉਂਕਿ ਉਹ ਦਲਿਤਾਂ ਤੋਂ ਵੋਟਾਂ ਲੈਣ ਵੇਲੇ ਗੱਲ ਕਰਦੇ ਸੀ ਦਲਿਤਾਂ ਦੀ ਵੀ ਅਸੀਂ ਤੁਹਾਨੂੰ ਰੁਜ਼ਗਾਰ ਦੇਵਾਂਗੇ, ਅਸੀਂ ਘਰ ਘਰ ਨੌਕਰੀ ਦੇਵਾਂਗੇ, ਅਸੀਂ ਰਾਸ਼ਨ ਦੇਵਾਂਗੇ। ਇਹ ਚੋਣਾਂ ਤੋਂ ਪਹਿਲਾਂ ਦੀਆਂ ਗੱਲਾਂ। ਚੋਣਾਂ ਤੋਂ ਬਾਅਦ ਤਾਂ ਹਾਲਾਤ ਕੁਝ ਹੋਰ ਬਦਲ ਗਏ ਆ। ਕੰਮੀਆਂ ਦੇ ਵਿਹੜਿਆਂ ਦੇ ਵਿੱਚ ਅੱਜ ਵੀ ਤੰਗੀਆਂ ਨੇ, ਅੱਜ ਵੀ ਤੁਰਸ਼ੀਆਂ ਨੇ। ਇਹਨਾਂ ਦੀਆਂ ਸਰਕਾਰਾਂ ਤੋਂ ਨਾਲੀਆਂ ਦੇ ਮਸਲੇ ਹੱਲ ਨਹੀਂ ਹੋ ਰਹੇ ਤੇ ਬੇਰੁਜ਼ਗਾਰੀ ਦੇ ਮਸਲੇ ਹੱਲ ਕਿੱਥੋਂ ਹੋਣਗੇ, ਕਰਜ਼ਿਆਂ ਦੇ ਮਸਲੇ ਹੱਲ ਕਿੱਥੋਂ ਹੋਣਗੇ, ਖੁਦਕਸ਼ੀਆਂ ਦੇ ਮਸਲੇ ਹੱਲ ਕਿੱਥੋਂ ਹੋਣਗੇ? ਆਮ ਆਦਮੀ ਪਾਰਟੀ ਦੀ ਸਰਕਾਰ ਫੇਲ ਹੋ ਚੁੱਕੀ ਆ, ਉਹ ਨਿੱਲ ਸਾਬਤ ਹੋ ਚੁੱਕੀ ਆ। ਇੱਥੋਂ ਦੇ ਜਿਹੜੇ MLA ਨੇ ਬਲਕਾਰ ਸਿੱਧੂ ਵਰਗੇ, ਉਹ ਔਰਤਾਂ ਵਿਰੋਧੀ ਸਾਬਤ ਹੋ ਗਏ ਨੇ। ਉਹਨਾਂ ਦੀ ਮਾਨਸਿਕਤਾ ਔਰਤਾਂ ਦੇ ਵਿਰੋਧ 'ਚ ਆਡੀਓ ਵੀ ਆਈ ਆ। ਮਨਿੰਦਰਜੀਤ ਵਰਗਿਆਂ ਤੇ ਜਿਹੜੀ ਪ੍ਰੈਸ ਦੇ ਉੱਤੇ ਵੀ ਹਮਲਾ ਕੀਤਾ ਜਾ ਰਿਹਾ, ਉਹਨਾਂ ਤੇ ਪਰਚੇ ਕੀਤੇ ਜਾ ਰਹੇ ਨੇ, ਜਿਹੜਾ ਕਿ ਜਮਹੂਰੀਅਤ ਦੇ ਉੱਤੇ ਸਿੱਧਾ ਹਮਲਾ। ਕਹਿਣ ਨੂੰ ਭਾਵੇਂ ਜਮਹੂਰੀਅਤ ਆ ਜੀ, ਵਿਕਾਸ ਹੋ ਗਿਆ ਜੀ, ਤਰੱਕੀ ਹੋ ਗਈ, ਇਹ ਸਾਰੀਆਂ ਕਾਗਜ਼ੀ ਗੱਲਾਂ ਸਾਬਤ ਹੋ ਰਹੀਆਂ ਨੇ। ਆਮ ਆਦਮੀ ਪਾਰਟੀ BJP ਦੀ ਬੀ ਟੀਮ ਆ। ਪਹਿਲਾਂ ਵੀ ਚੋਣਾਂ ਵੇਲੇ ਵੀ ਬੀ ਟੀਮ ਸੀ, ਅੱਜ ਵੀ ਉਹ ਮੰਨੂ ਸਮ੍ਰਿਤੀ BJP ਲਾਗੂ ਕਰਨ ਤੇ ਲੱਗੀ ਹੋਈ ਆ। ਟੇਢੇ ਢੰਗ ਨਾਲ ਇਹ ਵੀ ਉਹਨਾਂ ਦੇ ਹੱਕ 'ਚ ਖੜ ਰਹੇ ਨੇ, ਕਿਉਂਕਿ ਦਲਿਤਾਂ ਦੇ ਨਾਲ ਜ਼ਬਰ ਹੋ ਰਿਹਾ, ਦਲਿਤਾਂ ਦੇ ਨਾਲ ਧੱਕੇ ਹੋ ਰਹੇ ਨੇ, ਦਲਿਤਾਂ ਦੇ ਉੱਤੇ ਪਰਚੇ ਹੋ ਰਹੇ ਨੇ ਤੇ ਦਲਿਤਾਂ ਦੇ ਉੱਤੇ ਦਿਨ ਦਿਹਾੜੇ ਗੋਰੇ ਮੱਤੇ ਵਰਗਿਆਂ ਦੇ ਉੱਤੇ ਸਿਆਸੀ ਸਹਿ ਦੇ ਉੱਤੇ ਉਹਨਾਂ ਤੇ ਅਣਮਨੁੱਖੀ ਤਸ਼ੱਦਦ ਕੀਤਾ ਜਾ ਰਿਹਾ, ਜਿਹੜਾ ਵਰਤਾਰਾ ਅਣਮਨੁੱਖੀ ਆ, ਜਿਹਨੂੰ ਜਿੰਨਾ ਵੀ ਨਿੰਦਿਆ ਜਾਵੇ ਓਨਾ ਹੀ ਘੱਟ ਆ। ਅਸੀਂ ਦਲਿਤ ਮਜ਼ਦੂਰ ਮੁਕਤੀ ਮੋਰਚਾ ਦੇ ਵੱਲੋਂ ਇਹਦੀ ਨਿਖੇਧੀ ਕਰਦੇ ਤੇ ਮੰਗ ਕਰਦੇ ਆ ਕਿ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸ਼ਹਿ ਦੇ ਉੱਤੇ ਇੱਥੋਂ ਦਾ ਸੋਸ਼ਲ ਪ੍ਰਸ਼ਾਸਨ ਆ ਜਿਹੜਾ, ਉਹ ਜ਼ਿੰਮੇਵਾਰ ਆ, ਇੱਥੋਂ ਦੀ ਸਰਕਾਰ ਜ਼ਿੰਮੇਵਾਰ ਆ ਤੇ ਬਣਦੇ ਜਿਹੜੇ ਅਧਿਕਾਰੀ ਆ ਜਿਨ੍ਹਾਂ ਨੇ ਗੋਰੇ ਮੱਤੇ ਦੇ ਉੱਤੇ ਜ਼ਬਰ ਕੀਤਾ, ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ। ਜਿਨ੍ਹਾਂ ਨੇ ਔਰਤ ਵਿਰੋਧੀ ਸ਼ਬਦ ਬੋਲੇ ਨੇ ਬਲਕਾਰ ਸਿੱਧੂ ਵਰਗਿਆਂ ਨੇ, ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ। ਔਰਤਾਂ ਨੂੰ ਜਿਹੜੇ ਅਸੀਂ ਗੁਰੂਆਂ ਦੀ ਧਰਤੀ ਤੇ ਰਹਿੰਦੇ ਆ, ਬਾਬਾ ਨਾਨਕ ਕਹਿੰਦਾ ਸੋ ਕਿਉ ਮੰਦਾ ਆਖਿਆ ਜਿੱਤ ਜੰਮੇ ਰਜਾਨ, ਉਹਦੇ ਬਿਲਕੁਲ ਗੁਰਬਾਣੀ ਦੇ ਉਲਟ ਸਾਰੀਆਂ ਗੱਲਾਂ, ਬਿਲਕੁਲ ਗੁਰਬਾਣੀ ਦੇ ਉਲਟ। ਜਿਹੜੇ ਕਹਿੰਦੇ ਜੀ ਅਸੀਂ ਤਾਂ ਗੁਰੂਆਂ ਦੀ ਧਰਤੀ ਤੇ ਰਹਿੰਦੇ ਆ, ਅਸੀਂ ਤਾਂ ਬਾਬੇ ਨਾਨਕ ਦੀ ਧਰਤੀ ਤੇ ਰਹਿੰਦੇ ਹਾਂ, ਅਸੀਂ ਤਾਂ ਪੰਜਾਬ ਨੂੰ ਰੰਗਲਾ ਬਣਾ ਦਿਆਂਗੇ। ਅੱਜ ਪੰਜਾਬ ਦਾ ਉਹਨਾਂ ਨੇ ਸੱਤਿਆਨਾਸ਼ ਕਰਤਾ ਵਾ। ਪੰਜਾਬ ਦੀ ਜਿਹੜੀ ਮਿੱਟੀ ਆ ਉਹ ਅੱਜ ਬਿਲਕੁਲ ਦੁਖਾਂਤ ਆ, ਉਹ ਦੁਖੀ ਆ, ਜਰਾ ਜਰਾ ਉਹਦਾ ਦੁਖੀ ਆ, ਉਹ ਇਨਸਾਫ ਮੰਗਦੀ ਆ। ਮਜ਼ਦੂਰ ਇਨਸਾਫ ਮੰਗਦੇ ਆ, ਬੇਰੁਜ਼ਗਾਰ ਇਨਸਾਫ ਮੰਗਦੇ ਆ, ਔਰਤਾਂ ਇਨਸਾਫ ਮੰਗਦੀਆਂ। ਔਰਤਾਂ ਨੂੰ ਸਿਰਫ ਉਹਨਾਂ ਨੇ ਬੱਸਾਂ 'ਚ ਮੁਫਤ ਕਿਰਾਇਆ ਸਫ਼ਰ ਕਰਨ ਵਾਲੀਆਂ ਔਰਤਾਂ ਹੀ ਬਣਾਤਾ।
ਅੱਛਾ, 2027 ਚ ਆਮ ਆਦਮੀ ਪਾਰਟੀ ਦੀ ਸਰਕਾਰ ਦੁਬਾਰਾ ਬਣਾਉਂਗੇ ਜੀ?
ਅਸੀਂ ਤੇ ਕਹਿੰਦੇ ਆ ਵੀ ਨਹੀਂ ਬਣਨੀ ਚਾਹੀਦੀ, ਅਸੀਂ ਤਾਂ ਕਹਿੰਦੇ ਵੀ ਲੋਕਾਂ ਨੂੰ ਇੱਕ ਲੋਕ ਲਹਿਰ ਬਣਾਉਣੀ ਚਾਹੀਦੀ ਆ, ਇਹਨਾਂ ਤੋਂ ਭਲੇ ਦੀ ਆਸ ਹੀ ਛੱਡਣੀ ਚਾਹੀਦੀ ਆ, ਕਿਉਂਕਿ ਹੁਣ ਤੱਕ ਸਤਾ ਹੀ ਬਦਲੀ ਆ, ਸਿਰਫ ਕਦੇ ਤੱਕੜੀ ਕਦੇ ਪੰਜਾ, ਹੁਣ ਝੰਡਾ, ਝੰਡੇ ਬਦਲ ਦਿੰਦੇ ਆ, ਚਿਹਰੇ ਬਦਲਦੇ ਆ, ਸਿਸਟਮ ਉੱਥੇ ਦਾ ਉੱਥੇ ਹੀ ਰਿਹਾ ਵਾ, ਉਹੀ ਮਸਲੇ ਨੇ, ਉਹੀ ਦੁੱਖ ਨੇ, ਉਹੀ ਤਕਲੀਫਾਂ ਨੇ। ਇੱਕ ਲੋਕਾਂ ਨੂੰ ਲੋਕ ਲਹਿਰ ਬਣਾਉਣੀ ਚਾਹੀਦੀ ਆ।
ਇਹ ਦੁਬਾਰਾ ਬਣੂ ਜੀ ਆਮ ਆਦਮੀ ਪਾਰਟੀ ਦੀ ਸਰਕਾਰ?
ਦੇਖੋ ਜੀ, ਮੈਂ ਸਿਕੰਦਰ ਜੱਤਗਲ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਸੂਬਾ ਕੈਸ਼ੀਅਰ ਹਾਂ। ਹਾਲਾਤਾਂ ਦੇ ਮੁਤਾਬਕ ਤਾਂ ਲੋਕ ਕਿਵੇਂ ਚਾਹਣਗੇ ਇਹਨਾਂ ਨੂੰ, ਕਿਉਂਕਿ ਲੋਕਾਂ ਨੂੰ ਬਹੁਤ ਵੱਡਾ ਭੁਲੇਖਾ ਸੀ। ਪਹਿਲਾਂ ਦੋ ਪਾਰਟੀਆਂ ਨੇ ਵਾਰੀ ਬੰਨੀ ਹੋਈ ਸੀ, ਉੱਤਰ ਕਾਟੋ ਮੈਂ ਚੜ੍ਹਾਂ, ਇੱਕ ਬਦਲ ਗਈ, ਦੂਜੀ ਆ ਗਈ, ਫਿਰ ਦੂਜੀ ਆ ਕੇ ਉਹੀ ਫੇਰ ਆ ਜਾਂਦੀ ਸੀ। ਲੋਕਾਂ ਨੂੰ ਕੋਈ ਥਾਂ ਨਹੀਂ ਲੱਭਦਾ ਸੀਗਾ। ਇਹਨਾਂ ਨੂੰ ਲੋਕਾਂ ਦੇ ਮਨ 'ਚ ਭੁਲੇਖਾ ਸੀ ਵੀ ਤੀਜੀ ਪਾਰਟੀ ਆ ਗਈ ਹੈ ਤੇ ਸੱਚੀ ਮੁੱਚੀ ਲੋਕਾਂ ਦੇ ਵਿੱਚ ਬਦਲ ਆਊਗਾ। ਪਰ ਇਹ ਦਿਖਾ ਦਿੱਤਾ ਇਹਨਾਂ ਨੇ ਕਿ ਜਿਵੇਂ ਦੂਜੀਆਂ ਪਾਰਟੀਆਂ ਲੁੱਟਦੀਆਂ ਤੇ ਕੁੱਟਦੀਆਂ ਰਹੀਆਂ, ਇਹਨਾਂ ਨੇ ਵੀ ਉਦੋਂ ਵੱਧ ਕੇ ਇਹ ਕਰਕੇ ਵਿਖਾ ਦਿੱਤਾ ਹੈਗਾ। ਜਿਹੜਾ ਅੱਜ ਅਸੀਂ ਗੋਰੇ ਮੱਤੇ ਤੇ ਤਸ਼ੱਦਦ ਹੋਇਆ ਸੀ, ਜਿਹੜਾ ਅੱਜ ਅਸੀਂ ਉਹਦੀ ਹਮਾਇਤ ਦੇ ਵਿੱਚ ਆਏ ਵੇ ਹਾਂ, ਉਹਦਾ ਕਾਰਨ ਵੀ ਇਹੀ ਹੈ। ਮੰਨ ਲਓ ਵੀ ਲੋਕਾਂ ਕੋਲੇ ਕੋਈ ਉਪਰਾਲਾ ਹੀ ਨਹੀਂ, ਹੋਰ ਹਥਿਆਰ ਹੀ ਨਹੀਂ ਉਹਨਾਂ ਦੇ ਕੋਲੇ। ਜਿਹੜਾ ਜਮਹੂਰੀ ਹੱਕ ਹੈ ਸਾਡਾ ਵੀ ਅਸੀਂ ਆਪਦੀਆਂ ਮੰਗਾਂ ਮਸਲੇ ਧਰਨੇ ਲਾ ਕੇ ਮਨਵਾ ਸਕਦੇ ਹਾਂ, ਆਪਦਾ ਰੋਣਾ ਰੋ ਸਕਦੇ ਹਾਂ ਸਰਕਾਰ ਦੇ ਕੋਲੇ, ਉਹ ਧਰਨਿਆਂ ਰਾਹੀਂ ਰੋਇਆ ਜਾਂਦਾ ਹੈਗਾ। ਜੇ ਇਹਨਾਂ ਨੂੰ ਇਹ ਲੱਗਦਾ ਵੀ ਧਰਨੇ ਲਾਉਣੇ ਮਾੜੇ ਆ ਤੇ ਲੋਕਾਂ ਨੂੰ ਧਰਨੇ ਤੋਂ ਬਿਨਾਂ ਇਨਸਾਫ ਦੇ ਦੇਣ, ਫਿਰ ਇਨਸਾਫ ਕਿਉਂ ਨਹੀਂ ਦਿੰਦੇ? ਜਿਹੜਾ ਇਹਨਾਂ ਦਾ ਸਿਵਲ ਪ੍ਰਸ਼ਾਸਨ ਹੈ, ਪੁਲਿਸ ਪ੍ਰਸ਼ਾਸਨ ਹੈ, ਉਹ ਬਿਲਕੁਲ ਮੋਮ ਦਾ ਨੱਕ ਹੈ। ਜਿਵੇਂ ਇੱਥੋਂ ਦੀ ਸੱਤਾ ਹੈ ਜਿਹੜੀ, ਉਹ ਕਹਿੰਦੀ ਹੈ, ਇਹਨਾਂ ਨੂੰ ਇਸ਼ਾਰਾ ਕਰਦੀ ਹੈ, ਚਾਹੇ ਇਹਨਾਂ ਨੂੰ ਕਿੰਨੀ ਵੀ ਉਹਦੀ ਕੀਮਤ ਚੁਕਾਉਣੀ ਨਾ ਬਾਅਦ ਦੇ ਵਿੱਚ ਪੈ ਜਾਵੇ, ਪਰ ਇਹ ਕਰਦੇ ਉਵੇਂ ਹੀ ਹੈ। ਲੋਕਾਂ ਤੇ ਜ਼ਬਰ ਕਰਦੇ ਆ ਔਰ ਲੋਕਾਂ ਨੂੰ ਆਪਦਾ ਹੱਕ ਦੀ ਜਿਹੜੀ ਆਵਾਜ਼ ਹੈ ਉਹ ਡਾਂਗ ਨਾਲ ਬੰਦ ਕਰਨੀ ਚਾਹੁੰਦੇ ਆ। ਜਿਵੇਂ ਗੋਰੇ ਮੱਤੇ ਦੇ ਕੋਈ ਉਹ ਕ੍ਰਿਮੀਨਲ ਬੰਦਾ ਨਹੀਂ ਸੀ, ਸਿਰਫ ਤੇ ਸਿਰਫ ਉਹਨੇ ਸਾਡੇ ਇਲਾਕੇ ਦਾ ਇੱਥੋਂ ਦਾ ਇਕੱਠ ਰੱਖਿਆ ਸੀ ਕਿ ਜਿਹੜੀ ਹੁਣ ਨਵੀਆਂ ਪੰਚਾਇਤਾਂ ਬਣੀਆਂ, ਉਹਨਾਂ ਨੇ ਨਰੇਗਾ ਦੇ ਵਿੱਚ ਧਾਂਦਲੀਆਂ ਪਾ ਦਿੱਤੀਆਂ ਇੱਥੋਂ ਦੇ ਵੀਡੀਓ ਦੇ ਧਿਆਨ 'ਚ ਲਿਆਉਣ ਵਾਸਤੇ ਕਿ ਉਹ ਲੋਕ ਕੀ ਕਰਦੇ, ਜਿਹੜੀਆਂ ਨਵੀਆਂ ਪੰਚਾਇਤਾਂ ਬਣੀਆਂ ਆਪਦੇ ਨੇੜ ਦੇ ਲੋਕਾਂ ਨੂੰ ਘਰੇ ਜਾ ਕੇ ਸੁਨੇਹੇ ਲਾ ਕੇ ਉਹਨਾਂ ਨੂੰ ਕੰਮ ਤੇ ਲਾਉਂਦੇ ਆ, ਦੂਸਰੇ ਸਾਰੇ ਝੱਕੀ ਜਾਂਦੇ ਆ।
ਬਿਲਕੁਲ। ਤਾਂ ਬਾਪੂ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਦੁਬਾਰਾ ਬਣਾਉਂਗੇ?
ਨਾ ਜੀ ਨਾ, ਨਾ ਨਾ, ਤੋਬਾ ਤੋਬਾ ਤੋਬਾ।
ਇਹ ਹੱਥ ਜੋੜ ਕੇ ਤੋਬਾ ਕਿਉਂ ਹੋ ਰਹੀ ਹੈ ਜੀ?
ਇਹ ਤਾਂ ਖੂਹ 'ਚ ਡਿੱਗਣ ਵਾਲੀ ਸਰਕਾਰ ਹੈ। ਇਹਨਾਂ ਨੇ ਤਾਂ ਲੋਕ ਦੇ ਸਾਹ ਨਾਸਾਂ 'ਚ ਲਿਆ ਤੇ ਇਹਨਾਂ ਤੋਂ ਤੰਗ ਹੈ ਲੋਕ।
ਭਗਵੰਤ ਮਾਨ ਸਾਹਿਬ ਦਾ ਭਾਸ਼ਣ ਸੁਣਦੇ ਹੋ, ਕਹਿੰਦੇ ਪੰਜਾਬ ਦੇ ਲੋਕ ਸਾਡੇ ਤੋਂ ਖੁਸ਼ ਹੀ ਬੜੇ ਆ।
ਨਹੀਂ ਨਾ, ਇਹ ਗੱਲ ਨਹੀਂ, ਅਸੀਂ ਤਾਂ ਬਹੁਤ ਹੀ ਜ਼ਿਆਦਾ ਤੰਗ ਹੈ ਤੋਂ ਸਰਕਾਰ ਤੋਂ।
ਕਹਿੰਦੇ ਬਦਲਾਅ ਲਿਆਂਦਾ ਸੀ, 70 75 ਸਾਲਾਂ ਵਾਲਾ ਬਦਲਾਅ 2.5 3 ਸਾਲਾਂ ਚ ਲਿਆਂਦਾ ਜੀ।
ਬਦਲਾਂਗੇ ਜੀ, ਆਉਂਦੀ ਵਾਰ ਬਦਲਾਂਗੇ, ਇਹਨਾਂ ਨੂੰ ਮੂੰਹ ਤੋੜ ਜਵਾਬ ਦੇਵਾਂਗੇ।
ਕਹਿੰਦੇ ਸਾਡੀ ਸਰਕਾਰ ਫਿਰ ਦੁਬਾਰਾ ਬਣ ਜਾਣੀ, ਅਸੀਂ ਚੰਗੇ ਕੰਮ ਕਰਦੇ ਆ ਜੀ।
ਨਾ, ਇਹ ਤਾਂ ਸੁਪਨਾ ਹੀ, ਇਹ ਤਾਂ ਮਨ ਚੋਂ ਭੁਲੇਖਾ ਹੀ ਕੱਢ ਦੇਣ, ਛਿੱਤਰ ਪੈਣਗੇ ਇਹਨਾਂ ਤੇ।
ਭਗਵੰਤ ਮਾਨ ਸਾਹਿਬ ਕਹਿੰਦੇ ਪਹਿਲਾਂ 2022 ਚ ਲੋਕਾਂ ਨੇ ਸਾਡੇ 92 MLA ਬਣਾਏ, ਉਹ ਕਹਿੰਦੇ ਹੁਣ 92 ਤੋਂ ਵੀ ਵੱਧ ਜਿੱਤਣਗੇ 2027 ਦੇ ਵਿੱਚ।
ਠੀਕ ਹੈ ਜੀ। ਹੋਰ ਬਸ।
ਜਿੱਤਣਗੇ 92 ਤੋਂ ਵੱਧ ਜਾਂ ਘਟਣਗੇ?
ਘਟਣਗੇ।
ਤੇ 92 ਤੋਂ ਵੱਧ MLA ਬਣਾਉਂਗੇ 2027 ਚ?
ਬਾਈ ਜੀ, ਤੁਸੀਂ 92 ਦੀ ਗੱਲ ਕਰਦੇ ਹੋ, ਇਹਨਾਂ ਕੋਲੇ 92 ਪੰਜਾਬ ਦੇ ਵਿੱਚ ਵਰਕਰ ਨਹੀਂ ਰਹਿਣੇ ਜਿਹੋ ਜਿਹੇ ਇਹਨਾਂ ਦੇ ਹਾਲਾਤ ਹੈ।
ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ 92 ਤੋਂ ਵੱਧ MLA ਬਣਾਉਣੇ 2027 ਚ।
ਮਖ ਜੀ, ਜਦੋਂ ਅਸੀਂ ਕਹੀ ਜਾਂਦੇ ਆ ਵੀ ਜਿਹੋ ਜਿਹੇ ਇਹਨਾਂ ਦੇ ਹਾਲਾਤ ਹੈ, ਜਿਹੋ ਜਿਹੀ ਇਹ ਡਾਂਗ ਫੇਰਦੇ ਆ, ਇਹਨਾਂ ਕੋਲੇ 92 ਖੜਨ ਨੂੰ ਬੰਦੇ ਨਹੀਂ ਰਹਿਣਗੇ, ਕਿਉਂਕਿ ਬੰਦੇ ਤਾਂ ਜਿਹੜੇ ਸੀਗੇ ਇਹਨਾਂ ਦੇ ਸਾਰੇ ਕਰਪਟ ਹੋ ਗਏ। ਹਰ ਦਿਨ ਤੁਸੀਂ ਇਹਨਾਂ ਦੀਆਂ ਆਡੀਓ ਵੀਡੀਓ ਵੇਖੋ ਤਾਂ ਕੋਈ ਜਨਾਨੀ ਦੇ ਕੇਸ 'ਚ, ਕੋਈ ਰਿਸ਼ਵਤ ਦੇ ਕੇਸ 'ਚ, ਹਰ ਦਿਨ ਇਹਨਾਂ ਦਾ ਕੋਈ ਨਾ ਕੋਈ ਪੰਗਾ ਖੜਾ ਹੋਇਆ ਹੀ ਰਹਿੰਦਾ। ਤਾਂ ਇਹ ਜਿਹੜਾ ਹੁਣ ਗੋਰੇ ਮੱਤੇ ਵਾਲਾ ਕੇਸ ਹੈ, ਠੀਕ ਹੈ, ਇਹਨਾਂ ਨੇ ਜਿੰਨਾ ਉਹਦੇ ਤੇ ਅੱਤਿਆਚਾਰ ਕੀਤਾ, ਅੱਤਿਆਚਾਰ ਤਾਂ ਉਹ ਕੰਮ 'ਚੋਂ ਹੋਇਆ ਨਾ। ਇਹ ਕਹਿੰਦੇ ਆ ਵੀ ਅਸੀਂ ਗਰਾਊਂਡ ਲੈਵਲ ਤੇ ਕੰਮ ਕਰਦੇ ਹਾਂ, ਕੰਮ ਕਰਕੇ ਸਰਕਾਰ ਬਣਾਵਾਂਗੇ। ਜੇ ਮੰਨ ਲਓ ਨਰੇਗਾ ਦਾ ਕੰਮ ਮਜ਼ਦੂਰਾਂ ਨੂੰ ਮਿਲਦਾ ਹੁੰਦਾ, ਜਿਹੜੇ ਅੱਜ 1 ਸਾਲ ਤੋਂ ਵੱਧ ਖਨੌਰੀ ਜਾਂ ਸ਼ੰਭੂ ਬਾਰਡਰ ਤੇ ਬੈਠੇ ਆ, 700 ਰੁਪਈਆ ਦਿਹਾੜੀ ਦੀ ਮੰਗ ਕਰ ਰਹੇ ਆ, ਪੂਰਾ ਸਾਲ ਕੰਮ ਦੀ ਮੰਗ ਕਰ ਰਹੇ ਆ, ਉਹਦੇ ਚੋਂ ਚਲੋ ਇਹ ਕੁਛ ਨਾ ਕੁਛ ਦਿੰਦੇ ਹੁੰਦੇ ਤਾਂ ਗੋਰੇ ਮੱਤੇ ਉਹਨਾਂ ਨੂੰ ਕੀ ਲੋੜ ਸੀ ਧਰਨੇ ਲਾਉਣ ਦੀ। ਪਰ ਜਦੋਂ ਇਹਨਾਂ ਨੇ ਕੰਮ ਨਹੀਂ ਦਿੱਤਾ, ਜਦੋਂ ਕੋਈ ਲੀਡਰ ਪੈਦਾ ਹੁੰਦਾ, ਲੀਡਰ ਕੋਲੇ ਲੋਕ ਜਾਂਦੇ ਆ, ਤਾਂ ਲੀਡਰ ਨੇ ਮੂਹਰੇ ਲਾ ਕੇ ਤੁਰਨਾ, ਕੰਮ ਕਰਾਉਣੇ ਆ। ਤਾਂ ਇਸ ਕਰਕੇ ਇਹ ਕਹਿੰਦੇ ਵੀ ਸਾਡੇ ਤੁਸੀਂ ਮੂਹਰੇ ਮੂੰਹ ਨਾ ਖੋਲੋ, ਜੇ ਖੋਲੋਗੇ ਤਾਂ ਤੁਹਾਡੇ ਤੇ ਇਹੀ ਅੱਤਿਆਚਾਰ ਹੋਣਾ। ਇਹ ਤੁਸੀਂ ਅਮੋਲਕ ਦੀ ਪਹਿਲੀ ਗੱਲ ਨਹੀਂ ਆ, ਜਦੋਂ ਤੋਂ ਇਹ ਆਇਆ MLA ਬਣਿਆ, ਅਸੀਂ ਤਾਂ ਉਦੋਂ ਤੋਂ ਪਿੱਟਦੇ ਆ ਰਹੇ ਹਾਂ।
ਇਹ MLA ਤੁਸੀਂ ਬਣਾਇਆ ਅਮੋਲਕ ਸਿੰਘ ਨੂੰ ਜੀ?
ਹਾਂ, ਸਾਡੀ ਜਨਤਾ ਨੇ ਬਣਾਇਆ, ਹੋਰ ਆਪ ਦੀ ਆਪ ਥੋੜ੍ਹਾ ਬਣ ਗਿਆ ਇਹ, ਸਾਡੀ ਜਨਤਾ ਨੇ ਬਣਾਇਆ। ਉਦੋਂ ਇਹ ਇਉਂ ਸੀਗਾ ਵੀ ਆਹ ਦੋ ਜਮਾਤਾਂ ਨੇ ਇੰਨੇ ਚਿਰ 'ਚ ਕੁਛ ਕੀਤਾ ਹੀ ਨਹੀਂ, ਆਹ ਤੀਜੀ ਬਦਲ ਵਾਲੀ ਸਰਕਾਰ ਲਿਆ ਕੇ ਵੇਖ ਲਓ, ਸ਼ਾਇਦ ਕੁਛ ਨਾ ਕੁਛ ਭਲੇ ਦੀ ਕਰ ਲੇ, ਕਿਉਂਕਿ ਇਹਨਾਂ ਨੇ ਵੀ ਪਗੜੀ ਉਹੋ ਜਿਹੀ ਬੰਨ੍ਹ ਲਈ, ਢਕਵੰਜ ਉਹੋ ਜਿਹੇ ਖੇਡ ਲਏ, ਨਾਟਕ ਉਹੋ ਜਿਹੇ ਕਰ ਲਏ ਵੀ ਅਸੀਂ ਆਮ ਘਰਾਂ ਦੇ ਧੀਆਂ ਪੁੱਤ ਆਂ, ਆਮ ਘਰਾਂ ਚੋਂ ਆਏ ਹਾਂ, ਪਰ ਗਏ ਵੀ ਆਮ ਘਰਾਂ ਚੋਂ ਸੀ, ਇਸੇ ਕਰਕੇ ਇਹ ਬਾਹਲੇ ਉਛਲ ਗਏ। ਇਹ ਜਿਹੜਾ ਜਿਵੇਂ ਕਹਿੰਦੇ ਨਾ ਮਾੜਾ ਭਾਂਡਾ ਜਿਹੜਾ ਉਹ ਛੇਤੀ ਉਛਲਦਾ, ਇਹ ਜ਼ਿਆਦਾ ਛਾਲਾਂ ਮਾਰ ਗਏ। ਹੁਣ ਇਹਨਾਂ ਨੂੰ ਸੋਝੀ ਕੁਛ ਨਹੀਂ ਰਿਹਾ। ਇਹਨਾਂ
ਇਹ ਮਾੜਾ ਭਾਂਡਾ, ਅਮੋਲਕ ਸਿੰਘ ਮਾੜਾ ਭਾਂਡਾ ਹੋ ਗਿਆ ਜੀ ਹੁਣ।
ਤੇ ਇਹਦੇ 'ਚ ਕੀ ਸ਼ੱਕ ਹੈ? ਜਦੋਂ ਇਹ ਪਹਿਲਾਂ ਆਪਣੇ ਕੋਲੇ ਵੋਟਾਂ ਮੰਗਣ ਆਇਆ ਜੈਤੋ ਹਲਕੇ ਦੇ ਵਿੱਚ, ਕੀ ਸੀ ਇਹਦੇ ਕੋਲੇ? ਇੱਕ ਮਰੂਤੀ ਗੱਡੀ ਸੀ। ਅੱਜ ਵੇਖ ਲਓ ਕਿਹੜੀਆਂ ਗੱਡੀਆਂ ਇਹਦੇ ਕੋਲੇ।
ਜੇ ਚੰਗਾ ਭਾਂਡਾ ਉਹ ਹੁੰਦਾ ਵੀ ਯਾਰ ਲੋਕਾਂ ਲਈ ਵਧੀਆ ਸੋਚ ਰੱਖੇ, ਤੇ ਜੇ ਸਾਡੀ ਸੋਚ ਹੀ ਇਹ ਹੈ ਵੀ ਅਸੀਂ ਵੋਟਾਂ ਦੇ ਵਿੱਚ ਜੇ ਮੈਂਬਰ ਬਣਾਉਣੇ ਆ, ਸਰਪੰਚ ਬਣਾਉਣੇ ਆ, ਉਹਨਾਂ ਤੋਂ ਵੀ ਅਸੀਂ ਆਹੀ ਕੁਛ ਕਰਨਾ, ਹੋਰ ਅਸੀਂ ਇਲਾਕੇ ਦੇ ਵਿਕਾਸ ਬਾਰੇ ਤਾਂ ਸੋਚਣਾ ਹੀ ਨਹੀਂ।
ਅੱਛਾ, ਅਮੋਲਕ ਸਿੰਘ ਨੂੰ MLA ਬਣਾ ਕੇ ਹੁਣ ਤੁਹਾਨੂੰ ਪਛਤਾਵਾ ਹੋ ਰਿਹਾ ਜੈਤੋ ਵਾਲਿਆਂ ਨੂੰ?
ਮੱਖ ਜਮਾਂ ਪੂਰਾ ਪਛਤਾਵਾ ਹੋ ਰਿਹਾ ਜੀ। ਅਸੀਂ ਤਾਂ ਪਹਿਲਾਂ ਹੀ ਸਟੇਜਾਂ ਤੋਂ ਅਨਾਉਂਸ ਕਰਤਾ ਸੀ ਵੀ ਜਿਹੋ ਜਿਹੇ ਇਹ ਪਹਿਲਾਂ ਦੂਜੇ ਨਿਕਲੇ ਆ, ਉਹੋ ਜਿਹੇ ਹੀ ਇਹ ਨਿਕਲਣਗੇ, ਕਿਉਂਕਿ ਇੱਕ ਜਿਹੜਾ ਇਹਨਾਂ ਦਾ ਸੰਵਿਧਾਨ ਬਣਿਆ ਹੋਇਆ, ਜਿਹੜੇ ਸੰਵਿਧਾਨ ਦੇ ਤਹਿਤ ਇਹ ਚੱਲਦੇ ਆ, ਉਹ ਸੰਵਿਧਾਨ ਹੀ ਇਹੋ ਜਿਹਾ, ਉਹਦੇ ਦਾਇਰੇ ਚੋਂ ਇਹ ਬਾਹਰ ਜਾ ਹੀ ਨਹੀਂ ਸਕਦੇ। ਉਹ ਤਾਂ ਕਿਸੇ ਨੂੰ ਬਣਾ ਲਓ ਤੁਸੀਂ, ਜਿੰਨਾ ਚਿਰ ਲੋਕ ਸਿਸਟਮ ਨਾ ਪ੍ਰਬੰਧ ਨਾ ਬਦਲ ਕੇ ਨਹੀਂ ਸਰਕਾਰ ਲਿਆਉਂਦੇ, ਤਾਂ ਓਨਾ ਚਿਰ ਇਹੀ ਹਾਲ ਰਹਿਣਗੇ।
ਬਿਲਕੁਲ ਜੀ। ਅੰਤ ਦੇ ਵਿੱਚ ਭਗਵੰਤ ਮਾਨ ਸਾਹਿਬ ਨੂੰ ਕੋਈ ਮੈਸੇਜ ਦਿਓਗੇ? ਇੱਕ ਆਮ ਨਾਗਰਿਕ ਹੋਣ ਦੇ ਨਾਤੇ, ਮਜ਼ਦੂਰ ਹੋਣ ਦੇ ਨਾਤੇ ਉਹਨਾਂ ਨੂੰ ਕੋਈ ਸੁਨੇਹਾ ਦਿਓਗੇ?
ਸਾਡਾ ਮੈਸੇਜ ਇਹੀ ਆ ਵੀ ਆਪਦੇ ਜਿਹੜੇ MLA ਆ, ਇਹਨਾਂ ਨੂੰ ਨੱਥ ਪਾ। ਜਿਹੜੇ ਤੇਰੇ 2 ਕੁ ਸਾਲ ਰਹਿ ਗਏ ਆ ਨਾ, ਤੇ 2 ਸਾਲਾਂ 'ਚ ਜਿਹੜੇ ਮਾੜੇ ਮੋਟੇ ਵਾਅਦੇ ਕੀਤੇ, ਇਹਨਾਂ ਨੂੰ ਪੂਰੇ ਕਰਨ ਦੀ ਕੋਸ਼ਿਸ਼ ਕਰ।
ਸੋ ਬਿਲਕੁਲ ਦਰਸ਼ਕੋ, ਗੋਰਾ ਮੱਤਾ ਜਿਹੜਾ ਜੈਤੋ ਦਾ ਨੌਜਵਾਨ ਹੈ, ਉਹਦੇ ਹੱਕ ਦੇ ਵਿੱਚ ਜੈਤੋ ਦੇ ਵਿੱਚ ਅੱਜ ਵੱਡਾ ਇਕੱਠ ਹੋਇਆ ਹੈ। ਤਾਂ ਸਿੱਧੇ ਤੌਰ ਤੇ ਇਹੀ ਕਹਿਣਾ ਹੈ ਕਿ ਭਗਵੰਤ ਮਾਨ ਸਰਕਾਰ ਵੱਲੋਂ ਲੋਕਾਂ ਨਾਲ ਧੱਕਾ ਕੀਤਾ ਜਾ ਰਿਹਾ ਹੈ। ਤਾਂ ਹੁਣ ਦੇਖਣਾ ਹੋਏਗਾ ਕਿ ਭਗਵੰਤ ਮਾਨ ਸਰਕਾਰ ਨੂੰ ਜਿਹੜਾ ਇਹਨਾਂ ਲੋਕਾਂ ਵੱਲੋਂ ਮੈਸੇਜ ਦਿੱਤਾ ਗਿਆ ਹੈ, ਕੀ ਭਗਵੰਤ ਮਾਨ ਸਾਹਿਬ ਉਹ ਮੈਸੇਜ ਸੁਣ ਕੇ ਜਾਂ ਇਹਨਾਂ ਦਾ ਸੁਨੇਹਾ ਸੁਣ ਕੇ ਉਹ ਕਾਰਵਾਈ ਕਰਦੇ ਨੇ, ਜਾਂ ਜਿਹੜੇ MLA ਨੂੰ, ਜਿਹੜੇ ਵੱਖੋ ਵੱਖਰੇ ਵਿਧਾਨ ਸਭਾ ਹਲਕਿਆਂ ਦੇ MLA ਨੇ, ਵਿਧਾਇਕ ਨੇ, ਉਹਨਾਂ ਨੂੰ ਦਿਸ਼ਾ ਨਿਰਦੇਸ਼ ਦਿੰਦੇ ਨੇ। ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੇ ਹਾਲਾਤ ਰਹੇ ਤਾਂ ਪੰਜਾਬ ਦੇ ਲੋਕ ਸੜਕਾਂ ਤੇ ਆਉਣਗੇ, ਇਹ ਇਹਨਾਂ ਲੋਕਾਂ ਦਾ ਕਹਿਣਾ ਹੈ। ਤਾਂ ਹੁਣ ਦੇਖਣਾ ਹੋਏਗਾ ਕਿ ਇਸ ਮਸਲੇ ਨੂੰ ਲੈ ਕੇ, ਗੋਰਾ ਮੱਤਾ ਵਾਲੇ ਮਸਲੇ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਬਿਆਨ ਕਰੇਗਾ। ਬਣੇ ਰਹੋ lok awaz tv ਦੇ ਨਾਲ। ਧੰਨਵਾਦ।